ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਫੌਜ ਸਾਹਿਬ, ਵਧਾਈਆਂ ਹੋ ਗਈਆਂ ਤੁਹਾਨੂੰ।
ਹੋਰ ਜੀ, ਹੋਰ ਤੁਹਾਨੂੰ ਵੀ ਬਹੁਤ ਬਹੁਤ ਜੀ।
ਠੀਕ ਆ।
ਤੁਹਾਡੀ ਮਿਹਨਤ ਸੀ ਬਹੁਤ ਜੀ।
ਨਾ ਕੋਈ ਨਾ ਕੋਈ ਨਾ, ਮੈਨੂੰ ਸੀਗਾ ਵੀ ਤੁਸੀਂ ਹਲੇ ਡਿਊਟੀ ਤੇ ਹੀ ਹੋ।
ਨਹੀਂ ਨਹੀਂ, ਫਿਰ ਮੈਂ ਛੁੱਟੀ ਪਹਿਲਾਂ ਤਾਂ ਫੇਰ ਦੀ ਇੰਜਰੀ ਵੀ ਤੀ ਨੂੰ, ਫਿਰ ਮੈਂ ਤਾਂ ਮਹੀਨਾ ਆਇਆ ਸੀ, ਫਿਰ ਮੈਂ ਮੁੜ ਕੇ ਵਧਾ ਲਈ ਸੀ ਛੁੱਟੀ ਫਿਰ ਟਰਾਇਲ ਕਰਕੇ।
ਓਕੇ।
ਹਾਂਜੀ, ਮੈਂ ਕਿਹਾ ਚੱਲ ਹੁਣ ਫਿਰ ਥੋੜੀ ਸੱਟ ਤਾਂ ਸੀ ਤੇ ਲੱਗੀ, ਗੋਡਾ ਵੀ ਇਦਾਂ ਹੀ, ਪੈਰ ਵੀ ਫਿਰ ਸਵੈਲਿੰਗ ਰਹੀ। ਮੈਂ ਜੀ ਬਹੁਤ ਬਹੁਤ ਸ਼ੁਕਰੀਆ, ਤੁਹਾਡੀ ਮਿਹਨਤ ਸੀ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਹੋ ਗਿਆ, ਚਲੋ ਵਧੀਆ।
ਹੋਰ ਹੋਰ ਵਧੀਆ ਹੋ ਗਿਆ, ਚਲੋ ਬਾਕੀ ਦੇਖੋ ਹੁਣ।
ਵਧਾਈਆਂ। ਨਾ ਨਾ, ਓਕੇ ਆ, ਆ ਜਾਣਾ ਆਪਣਾ ਨਾਮ ਫਾਈਨਲ ਦੇ ਵਿੱਚ, ਡਨ, ਵਧੀਆ ਜੀ।
ਹਾਂ। ਹਾਂਜੀ ਹਾਂਜੀ।
ਹੂੰ, ਕਰਾਇਓ ਜੱਸ ਨਾਲ ਗੱਲ।
ਚਲੋ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਚਲੋ ਬੇਸ ਤੇ ਤੁਹਾਡੇ ਕੋਲ ਹੀ ਬਣਿਆ ਇੱਥੋਂ ਹੀ।
ਹਾਂਜੀ ਹਾਂਜੀ, ਕੋਈ ਨਹੀਂ ਕੋਈ ਜੱਸ ਨਾਲ ਕਰਾਇਓ ਮੈਂ ਇਹ ਗੱਲ।
ਹੈਲੋ।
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 ਹਾਂਜੀ ਸਰ।
ਜੱਸ, ਇੱਕ ਤੇਰੇ ਨਾਲ ਹੋਰ ਕੁੜੀ ਸੀਗੀ, ਅ, ਦੋਹਾਂ ਦਾ ਇਕੱਠਾ ਹੀ ਗਰੁੱਪ ਸੀਗਾ ਉਹ?
ਕਿਹੜੀ ਸਰ?
ਇੱਕ ਹੋਰ ਕੁੜੀ ਦਾ ਸੀਗਾ ਤੇਰੇ ਨਾਲ ਹੀ ਟਰਾਇਲ।
ਅਦਿ ਅਦਿਤੀ ਸੀ ਸਰ ਇੱਕ ਦਾ।
ਹਾਂ ਹਾਂ, ਉਹਦਾ ਹੋ ਗਿਆ ਨਾ?
ਹਾਂਜੀ, ਉਹਦਾ ਵੀ ਹੋ ਗਿਆ ਸਰ।
ਚਲੋ ਗੁੱਡ ਗੁੱਡ।
ਹਾਂਜੀ, thank you sir, thank you so much.
ਵਧੀਆ। ਨਾ ਕੋਈ ਚੱਕਰ ਨਹੀਂ। ਲੌਂਗ ਜੰਪ ਹੋ ਗਈ, ਪਹਿਲੇ ਚ ਹੋ ਗਈ ਆ?
ਹਾਂ ਸਰ, ਪਹਿਲੇ ਚਾਂਸ ਹੀ ਹੋ ਗਿਆ, ਲੌਂਗ ਵੀ ਹਾਈ ਵੀ।
ਹੂੰ, ਪੇਨ ਇਹ ਬਾਅਦ ਚ ਸਟਾਰਟ ਹੋਈ ਕਿ ਉਦੋਂ ਹੀ ਹੋ ਗਈ ਸੀ ਬੇ ਲੌਂਗ ਤੋਂ ਬਾਅਦ ਹੀ?
ਬਾਕੀ ਚਲੋ ਨੰਬਰਾਂ ਦੀ ਵੀ ਚਲੋ ਫਿਲਹਾਲ ਤਾਂ ਕੋਈ ਟੈਨਸ਼ਨ ਨਹੀਂ, ਬਾਕੀ ਦੇਖ
ਨਹੀਂ ਨਹੀਂ, ਬਹੁਤ ਵਧੀਆ, ਨੰਬਰ ਤਾਂ ਓਕੇ ਆਪਣੇ।
ਹਾਂਜੀ ਚਲੋ sir, thank you so much sir.
ਹੂੰ। ਹਾਂ, ਕੋਈ ਨਹੀਂ ਕੋਈ ਨੀ। ਠੀਕ ਆ, ਕੋਈ ਨਾ, ਤੂੰ ਠੀਕ ਹੋ ਜਾ, ਫਿਰ ਮਿਲਦੇ ਆ।
ਹਾਂਜੀ ਸਰ। ਹਾਂਜੀ ਸਰ, ਫਿਰ ਮੈਂ ਆ ਕੇ ਜਾਵਾਂਗੀ ਜ਼ਰੂਰ, ਠੀਕ ਹੋਏ ਤਾਂ।
ਹਾਂ।
ਹਾਂਜੀ ਹਾਂਜੀ ਸਰ।
ਫੌਜੀ ਸਾਹਿਬ, ਮਿਲ ਕੇ ਜਾਇਓ ਜੀ ਜਦੋਂ ਛੁੱਟੀ ਤੋਂ ਪਹਿਲਾਂ।
ਹਾਂਜੀ ਹਾਂਜੀ ਭਾਈ। ਪੱਕਾ ਪੱਕਾ ਸਰ, ਹਲੇ ਇੱਥੇ ਹੀ ਆ ਦਸ ਬਾਰਾਂ ਦਿਨ।
ਬਸ ਠੀਕ ਹੈ, ਠੀਕ ਆ।
ਹਾਂਜੀ ਹਾਂਜੀ, ਪੱਕਾ ਆਵਾਂਗੇ।
ਕੋਈ ਨਹੀਂ, ਮਿਲਦੇ ਆ ਫਿਰ ਆਪਾਂ, ਇਹਦਾ ਟਰੀਟਮੈਂਟ ਦਾ ਕਰਦੇ ਆ ਹਨਾ।
Okay sir, okay.
ਚੰਗਾ ਚੰਗਾ।